ਲਓ ਵੀ ਮਿੱਤਰੋ, ਸਾਉਣ ਚੜ੍ਹ ਗਿਆ। ਕੱਲ੍ਹ ਸਾਡੇ ਬਾਰਿਸ਼ ਹੋਈ ਆ ਸਾਡੇ ਭਾਦਾ, ਕੱਲ੍ਹ ਹੀ ਸਾਉਣ ਚੜ੍ਹਿਆ ਹੈ ਨਾ। ਅਤੇ ਅੱਜ ਫਿਰ ਅਸੀਂ ਸਾਉਣ ਲੱਗੇ ਹਾਂ ਮਨਾਉਣ। ਦੋ ਕੁ ਸ਼ਬਦ ਕਹਿਣ ਲੱਗਿਆ, ਕਹਿੰਦਾ ਚੜ੍ਹ ਗਿਆ ਸਾਉਣ, ਅਸੀਂ ਲੱਗੇ ਹਾਂ ਮਨਾਉਣ, ਚਿੱਤ ਲੱਗਿਆ ਸੀ ਚਾਹੁਣ, ਕਹਿੰਦੇ ਖਾਈਏ ਮੱਠੀਆਂ। ਬਾਈ ਜੀ, ਮੱਠੀਆਂ ਬਣਨ ਲੱਗੀਆਂ ਨੇ ਅਤੇ ਹਾਂ, ਹੁਣ ਸੱਦਾ ਦੇਣ ਜਾ ਰਿਹਾ ਤੁਹਾਨੂੰ। ਆ ਸੁਣੋਗਾ ਕੀ ਕਹਿੰਦੀ ਆ ਇਹ।
ਹਾਂਜੀ ਵੀਰੇ, ਸਤਿ ਸ੍ਰੀ ਅਕਾਲ। ਆਜੋ ਜਿਹਨੇ ਵੀਰੇ ਖਾਣੀਆਂ ਮੱਠੀਆਂ, ਹੁਣ ਤਾਂ ਤਾਜ਼ੀ ਤਾਜ਼ੀਆਂ ਬਣੀ ਜਾਂਦੀਆਂ, ਕੜਾਹੀ 'ਚ ਚੜਾਈ ਹੈ। ਤੁਹਾਡੇ ਵਾਸਤੇ ਵੀ ਹੋਰ ਬਣਾ ਦੂੰਗੀ ਵੱਧ, ਜਿਹਨੇ ਖਾਣੀ ਹੈ ਵੀ ਬਣ ਕੇ ਆ ਜਾਓ। ਹੋਰ ਫੇਰ ਕਹੋਗੇ ਭੈਣ ਨੇ ਪੁੱਛਿਆ ਨਹੀਂ, ਹੁਣ ਤਾਂ ਹੋਰ ਬਣ ਜਾਣਗੀਆਂ, ਵੱਧ ਬਣ ਜਾਣਗੀਆਂ। ਖਾਣੀ ਹੈ? ਆ ਜਾਓ।
ਕਦੇ ਕਦੇ ਮੌਕਾ ਹੁੰਦਾ ਹੈ ਨਾ ਖਾਣ ਦਾ ਮੱਠੀਆਂ ਵੀ।
ਹੋਰ।
ਅਤੇ ਜਦੋਂ ਸਾਉਣ ਦਾ ਮਹੀਨਾ ਹੁੰਦਾ, ਇਹੀ ਜਿਹੀਆਂ ਮੱਠੀਆਂ ਹੋਈਆਂ, ਪੂੜੇ ਹੋਏ ਆਪਾਂ ਬਣਾ ਕੇ ਖਾਂਦੇ ਹਾਂ। ਬਸ ਦੇਸੀ ਚੀਜ਼ਾਂ ਖਾਣੀਆਂ ਚਾਹੀਦੀਆਂ ਕਹਿੰਦੇ, ਘਰ ਦੀਆਂ ਚੀਜ਼ਾਂ ਬਣਾ ਕੇ ਖਾਓ ਜਦੋਂ ਕੋਈ ਚੀਜ਼ ਚੀਜ਼ ਨੂੰ ਜੀਅ ਕਰਦਾ। ਜਿਹੜਾ ਬਾਹਰ ਫਾਸਟ ਫੂਡ ਖਾਂਦੇ ਆ ਕੁਛ ਲੋਕ ਜਾ ਕੇ ਬਾਈ, ਉਹ ਤਾਂ ਬਿਮਾਰੀਆਂ ਦੇ ਘਰ ਹੁੰਦੇ ਆ ਯਾਰ, ਹੈ ਨਾ। ਉਹ ਕਹਿੰਦੇ ਡਬਲ ਰੋਟੀਆਂ ਪਹਿਲਾਂ ਬਿਮਾਰ ਹੋ ਬਿਮਾਰ ਬੰਦੇ ਨੂੰ ਦਿੰਦੇ ਹੁੰਦੇ ਡਾਕਟਰ, ਕਹਿੰਦੇ ਡਬਲ ਰੋਟੀ ਖਵਾਓ ਉਹਨੂੰ ਜਿਹੜਾ ਬਿਮਾਰ ਬੰਦਾ। ਪਰ ਹੁਣ ਅੱਜ ਕੱਲ੍ਹ ਲੋਕ ਬਿਮਾਰ ਹੋਣ ਵਾਸਤੇ ਖਾਂਦੇ ਆ ਉਹ ਚੀਜ਼, ਹੈ ਨਾ। ਇਸ ਕਰਕੇ ਕਿਰਪਾ ਕਰਕੇ ਅਸੀਂ ਤਾਂ ਕਹਿੰਦੇ ਹਾਂ ਵੀ ਜਿਹੜੀ ਚੀਜ਼ ਬਣਾਉਣੀ ਆ ਘਰੇ ਬਣਾ ਕੇ ਖਾਓ, ਭਾਵੇਂ ਕੁਛ ਮਰਜ਼ੀ ਬਣਾ ਲਓ। ਹਾਂ, ਘਰ ਦੀਆਂ ਚੀਜ਼ਾਂ ਬਣੀਆਂ ਚੰਗੀਆਂ ਹੁੰਦੀਆਂ, ਆਪਦਾ ਤਸੱਲੀ ਨਾਲ ਬਣਾ ਕੇ ਖਾਓ। ਬਾਹਰ ਦਾ ਫਾਸਟ ਫੂਡ ਤਾਂ ਤਿਆਗ ਕਰੋ ਕਿਰਪਾ ਕਰਕੇ, ਆਪਦੇ ਘਰ ਦੀਆਂ ਚੀਜ਼ਾਂ ਖਾਓ ਬਾਈ ਜੀ, ਮਿਹਰਬਾਨੀ।